ਦੇਖੋ, ਆਪ ਸਭ ਨੂੰ ਪਤਾ ਹੀ ਹੈ ਕਿ ਪਰਸੋਂ ਤੋਂ, ਪਿਛਲੇ ਤਿੰਨ ਦਿਨ ਤੋਂ ਪੰਜਾਬ ਦੀ ਸਰਕਾਰ ਨੂੰ ਇੱਕ ਪਤਾ ਨਹੀਂ ਕੀ ਹੋਇਆ ਕਿ ਅਸੀਂ ਪਿਛਲੇ ਡੇਢ ਮਹੀਨੇ ਤੋਂ ਕੈਂਪ ਲਗਾ ਰਹੇ ਹਾਂ ਔਰ ਇਸ ਕੈਂਪਾਂ ਦੀ ਗਿਣਤੀ ਜਿਹੜੀ ਹੈ ਉਹ ਸੁਜਾਨਪੁਰ ਦੇ ਵਿੱਚ ਲਗਾਤਾਰ ਚੱਲਦੀ ਰਹੀ ਔਰ ਪਿਛਲੇ ਚਾਰ ਪੰਜ ਦਿਨ ਤੋਂ ਅਸੀਂ ਇਹ ਕੈਂਪ ਜਿਹੜੇ ਹੈ ਉਹ ਭੋਏ ਹਲਕੇ ਵਿੱਚ ਲਗਾਏ। ਉਸ ਕੈਂਪ ਦੇ ਮਾਧਿਅਮ ਦੇ ਨਾਲ ਅਸੀਂ ਗਰੀਬ ਜਨਤਾ ਨੂੰ ਉਹਨਾਂ ਦੇ ਦੁਆਰੇ ਜਾ ਕੇ, ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਉਹਨਾਂ ਦੀ ਕੇਂਦਰ ਸਰਕਾਰ ਦੀ ਜਿਹੜੀ ਯੋਜਨਾ ਵਾ, ਉਹਨਾਂ ਦਾ ਲਾਭ ਦੇਣ ਲਈ ਉਹਨਾਂ ਦੇ ਕਾਰਡ ਬਣਾ ਰਹੇ ਸੀ। ਮੈਂ ਸਮਝਦਾ ਇੱਕ ਬੜਾ ਭਲਾਈ ਦਾ ਕੰਮ ਸੀ, ਸਭ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਆਪਣਾ ਕੰਮ ਕਰ ਰਹੇ ਸੀ, ਪਰ ਮੈਨੂੰ ਨਹੀਂ ਸਮਝ ਆਈ ਕਿ ਇਹਨਾਂ ਨੂੰ ਚਾਰ ਦਿਨ ਦੇ ਵਿੱਚ ਕੀ ਹੋਇਆ। ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨੋਂ ਜਿਹੜਾ ਸਿਸੋਦੀਆ ਦਾ ਇੱਕ ਬਿਆਨ ਆਇਆ ਕਿ ਅਸੀਂ ਸਾਮ ਦਾਮ ਦੰਡ ਭੇਦ ਮਾਰਾਂਗੇ, ਕੁੱਟਾਂਗੇ, ਲੜਾਂਗੇ, ਪਰਚੇ ਦਰਜ ਕਰਾਵਾਂਗੇ, ਭਾਜਪਾ ਦੇ ਕਾਰਜਕਰਤਾ ਹੋਣ, ਕਾਂਗਰਸ ਦੇ ਕਾਰਜਕਰਤਾ ਹੋਣ, ਸਾਡੀ ਵਿਰੋਧੀ ਪਾਰਟੀ ਜਿੰਨੀਆਂ ਹੋਣਗੇ, ਸਭ ਕਾਰਜਕਰਤਾ ਨੂੰ ਅਸੀਂ ਆਪਣਾ ਡਰਾਵਾਂਗੇ ਔਰ ਅਗਲਾ ਚੁਣਾਵ ਜਿੱਤਾਂਗੇ। ਐਸੀ ਸੋਚ ਜਿਹੜੀ ਸਿਸੋਦੀਆ ਸੀ, ਉਹਨੂੰ ਪਰਸੋਂ ਤੋਂ ਇਹਨਾਂ ਨੇ ਕਿਰਿਆਵਿਤ ਕੀਤਾ। ਔਰ ਦੂਸਰੀ ਗੱਲ, ਮੈਂ ਆਪਣੇ ਪਾਰਟੀ ਦੇ ਕਾਰਜਕਰਤਾ ਦੇ ਮਾਧਿਅਮ ਦੇ ਨਾਲ ਔਰ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੇ ਹੁਕਮਾਂ ਦੇ ਮੁਤਾਬਕ ਤਾਂ ਕਹਿ ਰਿਹਾ ਹਾਂ, ਪ੍ਰਦੇਸ਼ ਅਧਿਅਕਸ਼ ਦਾ ਵੀ ਬਿਆਨ ਆਇਆ ਹੋਵੇਗਾ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਅੱਗੇ ਵੀ ਸੜਕਾਂ ਤੇ ਰਹਿੰਦਾ ਸੀ, ਹੁਣ ਵੀ ਸੜਕਾਂ ਤੇ, ਸਾਨੂੰ ਹੁਣ ਕੋਈ ਗੁਰੇਜ਼ ਨਹੀਂ ਹੈ। ਸਾਨੂੰ ਜਨਤਾ ਦੀ ਸੇਵਾ ਕਰਨ ਲਈ ਕੋਈ ਨਹੀਂ ਰੋਕ ਸਕਦਾ। ਭਗਵੰਤ ਮਾਨ ਜੀ, ਤੁਸੀਂ ਨਹੀਂ ਰੋਕ ਸਕਦੇ ਤੇ ਤੁਹਾਡੇ ਦੁਆਰਾ ਠੇਕੇ ਤੇ ਦਿੱਤੀ ਗਈ ਜਿਹੜੀ ਸਰਕਾਰ ਹੈ, ਕੇਜਰੀਵਾਲ, ਸਿਸੋਦੀਆ, ਉਹ ਤੇ ਭੁੱਲ ਹੀ ਜਾਏ, ਉਹ ਤੇ ਇੱਕ ਹਾਰਿਆ ਹੋਇਆ ਇੱਕ ਨਾਕਾਮ ਆਦਮੀ ਹੈ। ਮੈਂ ਇੱਕ ਵਾਰ ਫੇਰ ਤੋਂ ਆਪਣੇ ਕਾਰਜਕਰਤਾ ਦਾ ਵੀ ਧੰਨਵਾਦ ਕਰਦਾ। ਮੈਂ ਇਸ ਮੰਡਲ ਦੇ ਅਧਿਅਕਸ਼, ਨਾਰਥ ਮੰਡਲ ਦੇ ਨਿਪੁੰਨ ਜੀ, ਸਾਊਥ ਮੰਡਲ ਦੇ ਅਧਿਅਕਸ਼ ਅਮਨ ਜੀ, ਦਿਹਾਤੀ ਮੰਡਲ ਦੇ ਅਧਿਅਕਸ਼ ਪ੍ਰਵੀਨ ਕਟੋਚ ਜੀ ਆਏ ਨੇ ਔਰ ਉਹਨਾਂ ਦੇ ਨਾਲ ਆਏ ਸਤੀਸ਼ ਮਹਾਜਨ ਜੀ, ਅਨਿਲ ਰਾਮਪਾਲ ਜੀ, ਅ, ਅਨਿਲ ਵਾਸੂਦੇਵਾ ਜੀ, ਹੋਰ ਸਭ ਕਾਰਜਕਰਤਾ। ਲਗਾਤਾਰ ਕੈਂਪ ਜਾਰੀ ਰਹਿ- ਜਾਰੀ ਰਹਿਣਗੇ ਔਰ ਜਨਤਾ ਦੀ ਸੇਵਾ ਕਰਨ ਨੂੰ ਕੋਈ ਵੀ ਕਾਨੂੰਨ ਨਹੀਂ ਰੋਕ ਸਕਦਾ। ਸੰਵਿਧਾਨ ਦੇ ਇਹ ਤੇ ਉਹਨਾਂ ਨੂੰ ਪੁੱਛੋ ਕਿ ਉਹਨਾਂ ਨੂੰ ਕਿਆ ਆਪੱਤੀ ਹੈ। ਕਿਆ ਸਰਕਾਰ ਦੁਆਰਾ, ਕੇਂਦਰ ਸਰਕਾਰ ਦੁਆਰਾ ਇੱਕ ਯੋਜਨਾਵਾਂ ਚੱਲੀਆਂ, ਕਿਸੇ ਗਰੀਬ ਨੂੰ ਜਾਂ ਵਿਸ਼ਵਕਰਮਾ ਤਹਿਤ ਉਹਨੂੰ ਟੂਲ ਕਿੱਟ ਮਿਲ ਜਾਂਦੀ ਹੈ ਕਿ ਕਾਰਪੈਂਟਰ ਨੂੰ ਉਹਨੂੰ ਅਸਤਰ ਮਿਲ ਜਾਂਦੇ ਹੈ ਜਾਂ ਕਿ ਸਿਲਾਈ ਮਸ਼ੀਨ ਮਿਲ ਜਾਂਦੀ ਹੈ, ਇਹਨਾਂ ਨੂੰ ਕਿਆ ਤਕਲੀਫ ਹੈ? ਇਹ ਉਹਨਾਂ ਨੂੰ ਪੁੱਛੋ।
ਕਿਸੇ ਭੈਣ ਦਾ, ਕਿਸੇ ਭਰਾ ਦਾ ਮਕਾਨ ਟੁੱਟਦਾ ਪਿਆ ਹੈ, ਉਹਨੂੰ ਆਵਾਸ ਯੋਜਨਾ ਦੇ ਤਹਿਤ ਉਹਨੂੰ ਪੈਸਾ ਮਿਲ ਜਾਏਗਾ। ਕਿਆ ਇਸ ਦੇ ਵਿੱਚ ਉਹਨਾਂ ਨੂੰ ਕਿਆ ਤਕਲੀਫ ਹੈ? ਇਹ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ।
ਤੁਸੀਂ ਮੰਨਦੇ ਹੋ ਸਰਕਾਰ ਜਿਹੜੀ ਕੇਂਦਰ ਸਰਕਾਰ ਦੀ ਸਕੀਮਾਂ ਅ, ਲੋਕਾਂ ਤੱਕ ਪਹੁੰਚਾ- ਪਹੁੰਚਾਉਣ 'ਚ ਜਿਹੜੀ ਨਾਕਾਮ ਰਹੀ ਹੈ?
ਬਿਲਕੁਲ, ਜੇ ਨਾਕਾਮ ਰਹੀ ਹੈ ਤਾਂ ਸਾਨੂੰ ਆਉਣਾ ਪਿਆ। ਪਿਛਲੇ ਸਾਢੇ ਤਿੰਨ ਸਾਲ ਤੋਂ ਇਹ ਯੋਜਨਾ ਲਗਾਤਾਰ ਚੱਲ ਰਹੀ ਹੈ, ਪਰ ਫਿਰ ਵੀ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਪਿਛਲੇ ਇੱਕ ਮਹੀਨੇ ਤੋਂ ਸੱਤ ਤੋਂ ਅੱਠ ਹਜ਼ਾਰ ਕਾਰਡ ਬਣਾ ਚੁੱਕੇ ਹਾਂ ਔਰ ਲਗਭਗ ਮੈਨੂੰ ਲੱਗਦਾ ਹੈ ਪੱਚੀ ਤੋਂ ਤੀਹ ਹਜ਼ਾਰ ਇਹਦੀ ਰਿਕੁਆਇਰਮੈਂਟ ਹੋਰ ਹੈ। ਔਰ ਭਾਰਤੀ ਜਨਤਾ ਪਾਰਟੀ ਉਤਨੀ ਤੱਕ ਦੇਰ ਤੱਕ ਬੈਠੇਗੀ ਨਹੀਂ, ਕੋਈ ਕਾਰਜਕਰਤਾ ਨਹੀਂ ਬੈਠੇਗਾ, ਜਦੋਂ ਤੱਕ ਇਸ ਸੁਵਿਧਾ ਦਾ ਇੱਕ ਇੱਕ ਵਿਅਕਤੀ ਨੂੰ ਲਾਭ ਨਾ ਮਿਲ ਜਾਏ। ਜੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕ ਰਹੇ ਆ ਔਰ ਮੈਂ ਕਹਿਣਾ ਚਾਹਾਂਗਾ ਭਗਵੰਤ ਮਾਨ ਦੀ ਸਰਕਾਰ ਨੂੰ ਔਰ ਮੈਂ ਕੀ ਹੈ ਇੱਕ ਸਮਝਣ ਨੂੰ ਕਿ ਅੱਜ ਐਂਡ ਹੈ, ਤੁਸੀਂ ਜਦੋਂ ਵੀ ਕਰੋਗੇ ਤੁਹਾਨੂੰ ਇਹਦਾ ਉਲਟਾ ਜਵਾਬ ਮਿਲੇਗਾ। ਕੱਲ ਮੈਂ ਪੁਲਿਸ ਤੇ ਪ੍ਰਸ਼ਾਸਨ ਦੇ ਲੋਕ ਮੇਰੇ ਕੋਲ ਆਏ ਸੀ, ਉਹਨਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ, ਉਹ ਆਪਣੀ ਮਜਬੂਰੀ ਨਾਲ ਆਏ ਸੀ, ਇਹਨਾਂ ਦੇ ਹੁ- ਆਪਣੇ ਹੁਕਮਾਂ ਦੇ ਮੁਤਾਬਕ ਆਏ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਦੱਸੋ ਸਾਡਾ ਕਸੂਰ ਕੀ ਹੈ, ਜਵਾਬ ਕੋਈ ਨਹੀਂ ਹੈ। ਮੈਂ ਪੱਤਰਕਾਰ ਮਾਧਿਅਮ ਦੇ ਆਪਦੇ ਸਭ ਲੋਕ ਆਪ ਇੱਥੇ ਆਏ, ਆਪ ਦਾ ਇਤਨੀ ਗਰਮੀ ਵਿੱਚ ਬਹੁਤ ਬਹੁਤ ਸਵਾਗਤ ਹੈ, ਪਰ ਆਪ ਵੀ ਪੁੱਛੋ ਉਹਨਾਂ ਨੂੰ ਕਿ ਇਹਨਾਂ ਕੈਂਪਾਂ ਦੇ ਨਾਲ ਤੁਹਾਨੂੰ ਨੁਕਸਾਨ ਕਿਆ ਹੈ। ਦੂਸਰੀ ਗੱਲ, ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਵਾਂ, ਇਹ ਲੋਕ ਕਹਿੰਦੇ ਆ ਕਿ ਡਾਟਾ ਚੋਰੀ ਹੋ ਰਿਹਾ। ਇਹਨਾਂ ਨੂੰ ਇਹ ਵੀ ਪੁੱਛ ਲੈਣਾ ਕਿ ਜਦੋਂ ਭੈਣਾਂ ਦੇ ਤੁਸੀਂ ਇੱਕ ਇੱਕ ਹਜ਼ਾਰ ਰੁਪਏ ਦੇ ਫਾਰਮ ਭਰੇ ਸੀ, ਆਧਾਰ ਕਾਰਡ ਲਏ ਸੀ, O T P ਲਏ ਸੀ, ਜਾਂ ਉਸ ਟਾਈਮ ਤੇ ਡਾਟਾ ਚੋਰੀ ਨਹੀਂ ਹੋਇਆ? ਜਾਂ ਉਸ ਟਾਈਮ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਈ? ਇਸ ਲਈ ਮੈਂ ਇੱਕ ਵਾਰ ਫੇਰ ਤੋਂ ਆਪਣੇ ਕਾਰਜਕਰਤਾ ਦਾ ਧੰਨਵਾਦ ਵੀ ਕਰਦਾ ਔਰ ਇਸ ਸਰਕਾਰ ਨੂੰ ਚੇਤਾਵਨੀ ਵੀ ਦਿੰਦਾ, ਅੱਗੇ ਤੋਂ ਐਸੀ ਹਰਕਤਾਂ ਕਰੋਗੇ ਤੇ ਮੂੰਹ ਤੋੜ ਜਵਾਬ ਵੀ ਕਰਾਂਗੇ।
ਅੱਜ ਅ, ਤਾਰਾਗੜ੍ਹ ਧਰਨਾ ਦਿੱਤਾ ਗਿਆ। ਕੱਲ ਤੁਹਾਡੇ ਘਰ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਮੌਜੂਦ ਰਿਹਾ। ਕੀ ਵਜ੍ਹਾ ਰਹੀਆਂ, ਕੀ ਕਾਰਨ ਰਹੇ?
ਅਹ ਦੇਖੋ ਸਰ, ਅਸੀਂ ਪਰਸੋਂ ਤੋਂ ਹੀ, ਤਿੰਨ ਚਾਰ ਦਿਨ ਤੋਂ ਪਹਿਲੇ ਹੀ ਅਸੀਂ ਕੈਂਪ ਲਗਾ ਰਹੇ ਸੀ। ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਦੀਆਂ ਸਕੀਮਾਂ ਸੀ ਔਰ ਜਿਹੜੀਆਂ ਅਸੀਂ ਘਰ ਘਰ ਤੱਕ ਪਹੁੰਚਾਣੀਆਂ ਸੀ ਔਰ ਉਹਦੇ ਵਿੱਚ ਪੰਜਾਬ ਸਰਕਾਰ ਦਾ, ਝਾੜੂ ਦੀ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਸੀ। ਔਰ ਅਸੀਂ ਅਹ, ਸਾਨੂੰ ਇਹ ਅਹ, ਸਾਡੀ ਹਾਈ ਕਮਾਂਡ ਵੱਲੋਂ ਪਾਸੋਂ ਕੰਮ ਆਇਆ। ਅਸੀਂ ਸਾਰਾ ਹੀ ਕੈਂਪ ਵੱਖ-ਵੱਖ ਪਿੰਡਾਂ 'ਚ ਲਗਾ ਰਹੇ ਸੀ, ਤੋਂ ਮੇਰੇ ਪਿੰਡ ਵੀ ਕੈਂਪ ਲੱਗਿਆ ਪਿਆਲਾੜੀ ਵੀ ਵਿਖੇ ਔਰ ਮੈਨੂੰ ਐਸਐਚਓ ਨੇ ਰੋਕ ਦਿੱਤਾ, ਕੈਂਪ ਨਹੀਂ ਲਗਾਉਣਾ। ਮੈਂ ਬੰਦ ਨਹੀਂ ਕੀਤਾ ਕੈਂਪ, ਮੈਂ ਸਾਰਾ ਦਿਨ ਕੈਂਪ ਲਗਾਇਆ। ਕੱਲ ਅਸੀਂ ਫੇਰ ਕੈਂਪ ਲਗਾਉਣਾ ਸੀ, ਅਸੀਂ ਦਸ ਵਜੇ ਸਟਾਰਟ ਕਰਨਾ ਸੀ। ਸਾਢੇ ਸੱਤ ਵਜੇ ਸਾਡੇ ਘਰ ਜਿਹੜੀ ਹੈ ਐਸਐਚਓ ਆ ਜਾਂਦੇ ਆ ਤਾਰਾਗੜ੍ਹ। ਅੱਠ ਵਜੇ ਤੱਕ ਮੈਂ ਕਹਿੰਦੀ ਹਾਂ ਕਿ ਤਿੰਨ ਐਸਐਚਓ ਜਿਹੜੇ ਸਾਡੇ ਹਲਕੇ ਦੇ ਨੇ, ਭੋਏ ਹਲਕੇ ਦੇ, ਉਹ ਆ ਕੇ ਬੈਠ ਜਾਂਦੇ ਨੇ। ਦਸ ਵਜੇ ਤੱਕ ਛੇ ਡੀਐਸਪੀ ਆ ਜਾਂਦੇ ਨੇ, ਉਸ ਤੋਂ ਬਾਅਦ ਐਸਪੀ ਆ ਜਾਂਦੇ ਨੇ ਔਰ ਅ, ਜਿਹੜੇ ਸਬ ਇੰਸਪੈਕਟਰ ਨੇ, ਇੰਸਪੈਕਟਰ ਨੇ, ਉਹ ਪਤਾ ਨਹੀਂ ਅਣਗਿਣਤ ਕਿੰਨੇ ਕੁ ਆ ਜਾਂਦੇ ਨੇ। ਬਹੁਤ ਸਾਰੇ ਮਤਲਬ ਪ੍ਰਸ਼ਾਸਨ ਜਿਹੜਾ ਪੂਰਾ ਕੱਲ ਮੇਰੇ ਘਰੇ ਬੈਠਾ ਰਿਹਾ ਸਾਰਾ ਦਿਨ। ਸੋ ਮੈਨੂੰ ਬਾਹਰ ਹੀ ਨਿਕਲਣ ਦਿੱਤਾ ਕਿ ਤੁਸੀਂ ਕੈਂਪ ਨਹੀਂ ਲਗਾਉਣਾ। ਤੋ ਕੱਲ ਸਾਨੂੰ ਜਿਹੜਾ ਹੈ ਹਾਊਸ ਅਰੈਸਟ ਜਿਹੜੀ ਇਹਨਾਂ ਨੇ ਪਾਈ ਦੀ ਸੀ ਤੇ ਅਸੀਂ ਜਿਹੜੇ ਆ ਕੈਂਪ ਜਿਹੜੇ ਆ ਉਹ ਬਹੁਤ ਜ਼ਰੂਰੀ ਸਕੀਮਾਂ ਸੀ ਜਿਹੜੀਆਂ ਗਰੀਬ ਲੋਕਾਂ ਤੱਕ ਪਹੁੰਚਾਉਣੀਆਂ ਸੀ। ਤੇ ਅੱਜ ਅਸੀਂ ਜਿਹੜਾ ਹੈ ਉਹ ਭਗਵੰਤ ਮਾਨ ਦਾ, ਝਾੜੂ ਵਾਲੀ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਲਈ ਇੱਥੇ ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਇੱਥੇ ਇਕੱਠੇ ਹੋਏ ਆ। ਸਾਡੇ ਮੰਡਲ ਪ੍ਰਧਾਨ ਦੋਨੋਂ ਤਿੰਨੋਂ ਇੱਥੇ ਆਏ ਨੇ। ਸਾਡੇ ਵਿਸ਼ੇਸ਼ ਰੂਪ ਪਰ ਮਹਾਮੰਤਰੀ ਜਿਹੜੇ ਨੇ ਵਿਨੋਦ ਧੀਮਾਨ ਜੀ, ਉਹ ਇੱਥੇ ਸ਼ਾਮਿਲ ਹੋਏ ਨੇ। ਸੋ ਅੱਜ ਪੂਰੇ ਪੰਜਾਬ 'ਚ, ਸਾਡੇ ਹਲਕੇ 'ਚ ਨਹੀਂ, ਪੂਰੇ ਪੰਜਾਬ ਵਿੱਚ ਜਿਹੜਾ ਹੈ ਇਹ ਭਗਵੰਤ ਮਾਨ ਜੀ ਦੇ ਸੀਐਮ ਸਾਹਿਬ ਜਿਹੜੇ ਨੇ, ਉਹਨਾਂ ਦਾ ਪੁਤਲੇ ਜਿਹੜੇ ਫੂਕੇ ਜਾ ਰਹੇ ਨੇ, ਕਿਉਂਕਿ ਉਹਨਾਂ ਸਾਨੂੰ ਕੈਂਪ ਲਗਾਉਣ ਤੋਂ ਜਿਹੜੀ ਹੈ ਰੋਕ ਲਗਾਈ ਜਾ ਰਹੀ ਹੈ। ਕੱਲ ਸਾਡੇ ਬਹੁਤ ਸਾਰੇ ਜਿਹੜੇ ਸੀਨੀਅਰ ਆਗੂ ਸੀ, ਲੀਡਰਸ਼ਿਪ ਜਿਹੜੀ ਸੀ, ਬਹੁਤ ਸਾਰੇ M L A, ex M L A, minister, ex minister ਜਿਹੜੇ ਨੇ, ਉਹਨਾਂ ਨੂੰ ਗ੍ਰਿਫਤਾਰੀਆਂ ਇਹਨਾਂ ਨੇ ਦਿੱਤੀਆਂ ਨੇ। ਸਾਡੇ ਕੁਝ ਕਾਰਜਕਰਤਾ ਨੂੰ, ਪੂਰੇ ਮੰਡਲ ਪ੍ਰਧਾਨਾਂ ਨੂੰ ਇਹਨਾਂ ਨੇ ਨੋਟਿਸ ਵੀ ਕੱਢੇ ਨੇ ਕਿ ਇਹ ਗੈਰ ਕਾਨੂੰਨੀ ਕੰਮ ਜਿਹੜਾ ਤੁਸੀਂ ਕਰ ਰਹੇ ਹੋ, ਬਟ ਉਹ ਬਿਲਕੁਲ ਲੀਗਲ ਕੰਮ ਹੈ, ਕੋਈ ਮਾੜਾ ਕੰਮ ਨਹੀਂ ਹੈ ਕਿ ਜੇ ਕਿਸੇ ਦਾ ਆਯੁਸ਼ਮਾਨ ਕਾਰਡ ਬਣਾਉਣਾ, ਉਸੇ ਵੇਲੇ ਆਯੁਸ਼ਮਾਨ ਕਾਰਡ ਜਿਹੜਾ ਅਸੀਂ ਬਣਾ ਕੇ ਦੇ ਰਹੇ ਹਾਂ। ਜੇ ਕਿਸੇ ਦੀ ਨੈਸ਼ਨਲ ਪੈਨਸ਼ਨ ਲੱਗਣੀ ਹੈ, ਉਸੇ ਵੇਲੇ ਉਸ ਨੂੰ ਅਪਰੂਵਲ ਜਿਹੜੀ ਹੈ ਉਹ ਮਿਲ ਰਹੀ ਹੈ। ਸੋ ਇਹਦੇ ਵਿੱਚ ਅਸੀਂ ਕੀ ਮਾੜਾ ਕਰ ਰਹੇ ਹਾਂ? ਹੁਣ ਜਿਹੜੇ ਕੱਚੇ ਘਰਾਂ ਤੋਂ ਪੱਕੇ ਘਰ ਬਣਾਉਣੇ ਆ, ਉਹ ਮਤਲਬ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ, ਉਹਦੇ ਵਿੱਚ ਪੰਜਾਬ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਹੈ। ਇਹਨਾਂ ਦਾ ਕੱਲ ਇੱਕ ਮੈਂ ਰਾਤ ਨਿਊਜ਼ ਸੁਣ ਰਹੀ ਸੀ, ਇਹਨਾਂ ਦਾ ਇੱਕ ਮੰਤਰੀ ਜਿਹੜਾ ਹੈ, ਉਹਦੇ ਤੋਂ ਮੰਤਰੀਸ਼ਿਪ ਜਿਹੜੀ ਖੋਹੀ ਗਈ ਧਾਲੀਵਾਲ ਕੋਲੋਂ। ਉਹ ਕਹਿ ਰਿਹਾ ਕਿ ਜਿਹੜਾ ਇਹ ਕੰਮ ਕਰ ਰਹੇ ਨੇ ਇਹ ਬੀਜੇਪੀ ਵਾਲੇ, ਇਹ ਮਤਲਬ ਗੈਰ ਕਾਨੂੰਨੀ ਕੰਮ ਕਰ ਰਹੇ ਨੇ, ਆਧਾਰ ਕਾਰਡ ਨੂੰ ਇਹ ਡਾਟਾ ਇਕੱਠਾ ਕਰ ਰਹੇ ਨੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਜੇ ਆਧਾਰ ਕਾਰਡ ਨਾਲ ਲਿੰਕ ਕਰਕੇ ਆਯੁਸ਼ਮਾਨ ਕਾਰਡ ਬਣ ਰਿਹਾ ਤਾਂ ਆਯੁਸ਼ਮਾਨ ਕਾਰਡ ਉਸੇ ਵੇਲੇ ਉਹਨਾਂ ਨੂੰ ਮਤਲਬ ਜਿਹਦਾ ਬਣ ਰਿਹਾ ਸੀ ਉਹਨੂੰ ਦਿੱਤਾ ਜਾ ਰਿਹਾ ਸੀ। ਸੋ ਮੈਂ ਮੰਤਰੀ ਸਾਹਿਬ ਜਿਹੜਾ ਹੁਣ ਤੇ ਹੈ ਨਹੀਂ, ਉਹ ਉਹਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਤੁਹਾਡੇ ਕੋਲ ਜਿਹੜਾ ਪੰਜਾਬ ਗੌਰ ਆਪਣੇ ਕੇਂਦਰ ਵੱਲੋਂ ਜਿਹੜਾ ਕੰਮ ਆਉਂਦਾ ਹੈ, ਤੁਸੀਂ ਆਪਣੇ ਕੋਲੋਂ ਘੋਟ ਕੇ ਰੱਖਦੇ ਹੋ, ਪਬਲਿਕ ਤੱਕ ਤੁਸੀਂ ਪਹੁੰਚਾਉਂਦੇ ਨਹੀਂ ਹੋ। ਆਪਣੇ ਜਿਹੜੇ ਕੀਤੇ ਵਾਅਦੇ ਤੁਸੀਂ ਲੋਕਾਂ ਨਾਲ, ਪੰਜਾਬ ਦੇ ਲੋਕਾਂ ਨਾਲ, ਉਹ ਤੁਸੀਂ ਪੂਰੇ ਨਹੀਂ ਕੀਤੇ। ਨਸ਼ਾ ਅੱਜ ਬੰਦ ਨਹੀਂ ਹੋਇਆ। ਜਿਹੜੇ ਲੋਕ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣਾ ਸੀ, ਉਹ ਤੁਸੀਂ ਬੰਦ ਨਹੀਂ ਕੀਤਾ। ਪੰਜ ਸੌ ਤੀਹ ਕਰੋੜ ਰੁਪਏ ਜਿਹੜਾ ਦੋ ਤਿੰਨ ਦਿਨ ਪਹਿਲੇ ਕੇਂਦਰ ਸਰਕਾਰ ਨੇ ਜਿਹੜਾ ਹੈ ਉਹ ਡਿਵੈਲਪਮੈਂਟ ਵਾਸਤੇ, ਬਾਰਡਰ ਰੇਂਜ ਦੇ ਵਾਸਤੇ ਦਿੱਤਾ ਏਰੀਆ ਵਾਸਤੇ, ਜਾਂ ਤਾਂ ਉਹ ਵੀ ਤੁਸੀਂ ਵਾਪਸ ਕਰੋ। ਮਤਲਬ ਕਿ ਕਰਨਾ ਵੀ ਕੁਛ ਨਹੀਂ ਹੈ ਔਰ ਕਰਨ ਵੀ ਕੁਛ ਦੇਣਾ। ਸਾਡੇ ਪ੍ਰਧਾਨ ਮੰਤਰੀ ਜੀ ਬਹੁਤ ਵਧੀਆ ਇੱਕ ਇਨਸਾਨ, ਪੂਰੇ ਭਾਰਤ ਦੇਸ਼ ਵਿੱਚ ਇਹ ਕੈਂਪ ਜਿਹੜੇ ਲਗਾਏ ਜਾ ਰਹੇ ਸੀ। ਸੋ ਅਗਲੇ ਹੁਕਮ ਜਿਹੜੇ ਸਾਨੂੰ ਜੋ ਹਾਈ ਕਮਾਂਡ ਦੇ ਹੋਣਗੇ, ਅਸੀਂ ਉਸ ਤਰ੍ਹਾਂ ਕਰਨਾ ਹੈ। ਸੋ ਅੱਜ ਸਾਰਾ ਪਿੱਟ ਸਿਆਪਾ ਜਿਹੜਾ ਹੈ ਅਸੀਂ ਝਾੜੂ ਦੀ ਸਰਕਾਰ ਦਾ ਕਰਨਾ ਆ, ਔਰ ਅਗਰ ਸਾਨੂੰ ਨਹੀਂ ਕੰਮ ਕਰਨ ਦੇਣਗੇ, ਉਹ ਨਹੀਂ ਸਾਨੂੰ ਕੈਂਪ ਲਗਾਉਣ ਦੇਣਗੇ, ਤਾਂ ਅਸੀਂ ਇਸੇ ਤਰ੍ਹਾਂ ਸੜਕਾਂ ਤੇ ਉਤਰਾਂਗੇ। ਅੱਜ ਇੰਨੇ ਕੁ ਲੋਕ ਸਾਰੇ ਇਕੱਠੇ ਹੋਏ ਨੇ, ਕੱਲ ਨੂੰ ਬਾਕੀ ਜਿਹੜੀ ਪਬਲਿਕ ਹੈ ਉਹ ਵੀ ਸੜਕਾਂ ਤੇ ਉਤਰੇਗੀ। ਸੋ ਲੋਕਾਂ ਦੇ ਬਹੁਤ ਵਧੀਆ ਕੰਮ ਹੋ ਰਹੇ ਸੀ। ਸਾਨੂੰ ਦੁੱਖ ਹੈ ਇਸ ਗੱਲ ਦਾ ਕਿ ਲੋਕਾਂ ਦੇ ਅਸੀਂ ਲੋਕ ਸੇਵਾ ਕਰ ਰਹੇ ਸੀ, ਲੋਕ ਭਲਾਈ ਦੇ ਅਸੀਂ ਕੰਮ ਕਰ ਰਹੇ ਸੀ, ਸਾਨੂੰ ਰੋਕਿਆ ਜਾ ਰਿਹਾ। ਇਸ ਗੱਲ ਦਾ ਸਾਨੂੰ ਬਹੁਤ ਦੁੱਖ ਹੈ। ਸੋ ਆਉਣ ਵਾਲੀ ਟਾਈਮ ਤੇ ਇਸ ਸਰਕਾਰ ਨੂੰ, ਝਾੜੂ ਵਾਲੀ ਸਰਕਾਰ ਨੂੰ ਆਪਣੇ ਆਪ ਪਤਾ ਲੱਗ ਜਾਣਾ ਹੈ ਕਿ ਪਬਲਿਕ ਨੇ ਜਿਸ ਤਰ੍ਹਾਂ ਇਹਨਾਂ ਨੂੰ ਸਿਰ ਤੇ ਬਿਠਾਇਆ ਸੀ, ਕਿਸ ਤਰ੍ਹਾਂ ਇਹਨਾਂ ਨੂੰ ਮਤਲਬ ਫਰਸ਼ ਤੇ ਬਿਠਾਉਣਾ ਹੈ, ਉਹ ਇਹ ਸਾਰੀ ਪਬਲਿਕ ਜਿਹੜੀ ਹੈ ਉਹ ਤੈਅ ਕਰ ਰਹੀ ਹੈ।
ਮੈਡਮ, ਪਾਰਟੀ ਵੱਲੋਂ ਅਗਲੇ ਆਦੇਸ਼ ਕੀ ਨੇ? ਕਿਉਂਕਿ ਅਹ, ਗਵਰਨਰ ਸਾਹਿਬ ਨਾਲ ਵੀ ਮਿਲਿਆ ਗਿਆ ਅਸ਼ਵਨੀ ਸ਼ਰਮਾ ਜੀ ਉਹਨਾਂ ਵੱਲੋਂ।
ਜੀ ਜੀ ਦੇਖੋ, ਪਾਰਟੀ ਵੱਲੋਂ ਸਾਨੂੰ ਇਹ ਹੁਕਮ ਆਏ ਸੀ ਕਿ ਅੱਜ ਸਾਰੇ ਅਸੀਂ ਜਿਹੜੇ ਹੈ ਪ੍ਰਦਰਸ਼ਨ ਕਰਨੇ ਹੈਗੇ ਆ, ਅਸੀਂ ਪੁਤਲੇ ਫੂਕਣੇ। ਸ਼ਾਮ ਤੱਕ ਜੋ ਸਾਨੂੰ ਅਗਲੇ ਹੁਕਮ ਹੋਣਗੇ, ਕੱਲ ਤੋਂ ਅਸੀਂ ਉਸ ਦਾ ਉਸ ਹਿਸਾਬ ਨਾਲ ਕੰਮ ਜਿਹੜੇ ਕਰਨੇ।
ਕੈਂਪ ਵਗੈਰਾ ਜਾਰੀ ਰੱਖੋਗੇ ਜਾਂ
ਦੇਖੋ, ਕੈਂਪ ਜਿਹੜੇ ਬਹੁਤ ਅੱਛੀਆਂ ਸਕੀਮਾਂ ਹੈਗੀਆਂ ਨੇ। ਮੈਂ ਪਹਿਲੇ ਕਹਿ ਰਹੀ ਹਾਂ ਕਿ ਸਕੀਮਾਂ ਪੜ੍ਹੋ ਤੁਸੀਂ ਸਾਰੇ, ਅਗਰ ਉਹਦੇ 'ਚ ਜਰਾ ਵੀ ਕੋਈ ਝਾੜੂ ਨੂੰ ਜਾਂ ਝਾੜੂ ਦੀ ਸਰਕਾਰ ਦਾ ਕੋਈ ਲੈਣਾ ਦੇਣਾ ਹੈ ਤੇ ਉਹ ਸਾਡੇ ਨਾਲ ਗੱਲ ਕਰ ਲੈਣ, ਟਾਕਿੰਗ ਕਰਨ, ਸਾਡੇ ਸੀਨੀਅਰ ਆਗੂ ਬੈਠਣ, ਉਹਨਾਂ ਨਾਲ ਡਿਬੇਟ ਕਰਨ, ਉਹਨਾਂ ਨਾਲ ਟਾਕਿੰਗ ਕਰਨ।
ਕੈਂਪ ਤੁਸੀਂ ਜਾਰੀ ਰੱਖੋਗੇ ਅੱਗੇ ਜਾਂ ਫਿਲਹਾਲ ਹੋਲਡ ਕਰੋਗੇ?
ਜਿਸ ਤਰ੍ਹਾਂ ਦਾ ਸਾਨੂੰ ਸਰ ਸਾਡੀ ਹਾਈ ਕਮਾਂਡ ਵੱਲੋਂ ਆਦੇਸ਼ ਆਏਗਾ, ਅਸੀਂ ਉਸ ਤਰ੍ਹਾਂ ਦਾ ਕੰਮ ਕਰਾਂਗੇ।
ਜੀ ਭਾਜੀ, ਅ, ਤਾਰਾਗੜ੍ਹ 'ਚ ਧਰਨਾ ਦਿੱਤਾ ਜਾ ਰਿਹਾ, ਕੱਲ ਬੀਜੇਪੀ ਦੇ ਬੜੇ ਆਗੂਆਂ ਨੂੰ ਘਰ ਹਾਊਸ ਅਰੈਸਟ ਕੀਤਾ ਗਿਆ, ਕਿਸ ਤਰ੍ਹਾਂ ਦੇ
ਇਹਦੇ ਬਾਰੇ ਮੈਂ ਕਿਸੇ ਬਹੁਤ ਹੀ ਨਿਖੇਧੀਯੋਗ ਤਰ੍ਹਾਂ ਦਾ ਕੰਮ ਜਿਹੜਾ ਇਹਨਾਂ ਨੇ ਕੀਤਾ ਹੈਗਾ। ਜਿਹੜੇ ਸਰਕਾਰ ਦੇ ਕੰਮ ਕਰਨ ਵਾਲੇ ਆ, ਉਹ ਅਸੀਂ ਲੋਕੀ ਕਰ ਰਹੇ ਹਾਂ। ਸਰਕਾਰ ਆਪਣੇ ਕੰਮ ਕਰ ਹੀ ਨਹੀਂ ਪਾ ਰਹੀ, ਜਿਸ ਕਰਕੇ ਇਹ 'ਚ ਹੈ ਕੀ ਸੀ ਕਿ ਗਰੀਬ ਲੋਕਾਂ ਦੇ ਜਿਹੜੇ ਆਯੁਸ਼ਮਾਨ ਕਾਰਡ ਬਣਾਏ ਜਾ ਰਹੇ ਫ੍ਰੀ ਆਫ ਕਾਸਟ, ਗਰੀਬ ਲੋਕਾਂ ਦੇ ਕੱਚੇ ਮਕਾਨਾਂ ਦੇ ਵੀ ਉਹ ਫਾਰਮ ਭਰੇ ਜਾ ਰਹੇ ਸੀ ਗਰੀਬ ਲੋਕਾਂ ਵਾਸਤੇ, ਜਾਂ ਕਿਸਾਨਾਂ ਦੀ ਜਿਹੜੀ ਅ, ਸਮਾਨ ਨਿਧੀ ਆਉਂਦੀ ਹੈ ਉਹਦੇ ਬਾਰੇ ਸੀਗਾ, ਜਾਂ ਜਿਹੜੀਆਂ ਬੱਚੇ ਜਿਹੜੇ ਜਿਹੜੀਆਂ ਮੇਰੀਆਂ ਬੱਚੀਆਂ ਘਰ 'ਚ ਅਨਇੰਪਲਾਈਡ ਨੇ, ਅਠਾਰਾਂ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਜਿਹੜੇ ਨਹੀਂ ਕੰਮ ਕਰਦੇ, ਉਹਨਾਂ ਨੂੰ ਸਿਖਲਾਈ ਵਾਸਤੇ ਟ੍ਰੇਨਿੰਗ ਸੈਂਟਰਾਂ ਤੇ ਭੇਜਣਾ ਸੀਗਾ, ਜਿਹਦੇ ਵਿੱਚ ਉਹਨਾਂ ਨੂੰ ਮਸ਼ੀਨਾਂ ਵੀ ਦਿੱਤੀਆਂ ਜਾਣੀਆਂ। ਪਰ ਸਰਕਾਰ ਕਹਿੰਦੀ ਹੈ ਕਿ ਅਸੀਂ ਗਰੀਬਾਂ ਨੂੰ ਨਚ- ਮਾਰ ਕੇ ਰੱਖ, ਨਾ ਕੁਝ ਦੇਣਾ ਤੇ ਨਾ ਕਿਸੇ ਨੂੰ ਦੇਣ ਦੇਣਾ। ਔਰ ਇਹਨਾਂ ਨੇ ਨਿਖੇਧੀਯੋਗ ਕੰਮ ਕੀਤਾ ਨਾ, ਪਰ ਇਹ ਸਾਡੇ ਹੌਸਲੇ ਜਿਹੜੀ ਆ ਉਹ ਤੋੜ ਨਹੀਂ ਸਕਦੀ। ਅਸੀਂ ਜਿਹੜੀ ਆ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਹੈ। ਲਾਲਚੰਦ ਕਟਾਰੂਚੱਕ ਜੀ ਨੂੰ ਔਰ ਮੈਂ ਭਗਵੰਤ ਮਾਨ ਜੀ ਨੂੰ ਵੀ ਵਾਰ-ਵਾਰ ਕਹਿਣਾ ਚਾਹੁੰਦਾ ਕਿ ਸਰ, ਅਸੀਂ ਦਰੀਆਂ ਤੇ ਬੈਠਣ ਵਾਲੇ ਲੋਕੀ ਆ, ਸਾਨੂੰ ਕੋਈ ਫਰਕ ਨਹੀਂ ਪੈਣਾ ਜਿੰਨਾ ਮਰਜ਼ੀ ਤੁਸੀਂ ਤਸ਼ੱਦਦ ਕਰ ਲਓ, ਪਰ ਇਹਨਾਂ ਲੋਕਾਂ ਨੇ ਤੁਹਾਨੂੰ ਸਬਕ ਸਿਖਾ ਦੇਣਾ ਜਿਨ੍ਹਾਂ ਦੀ ਤੁਸੀਂ ਇਹ ਸਹੂਲਤਾਂ ਰੋਕ ਰਹੇ ਹੋ। ਜਾਂ ਤੇ ਖੁਦ ਕੰਮ ਕਰਦੇ, ਇਹਨਾਂ ਨੂੰ ਕੰਮ ਕਰਨ ਤੋਂ ਕਿਹਨੇ ਰੋਕਿਆ? ਲਾਲਚੰਦ ਜੀ ਵੀ ਇਹਨਾਂ ਨੇ ਕਈ ਵਾਰੀ ਕੰਮ ਕੀਤੇ ਸੀਗੇ, ਅਸੀਂ ਤੇ ਕਦੀ ਇਹਨਾਂ ਦੇ ਪੁਲਿਸ ਨਹੀਂ ਭੇਜੀ। ਸਾਡੇ ਟਾਈਮ ਤੇ ਵੀ ਇਹ ਕੰਮ ਕਰਦੇ ਰਹੇ ਨੇ। ਜੇ ਅਸੀਂ ਕਦੀ ਪੁਲਿਸ ਭੇਜੀ ਤੇ ਫਿਰ ਗੱਲ ਕਰਨੇ। ਇੰਨੀ ਹੁਸ਼ਿਆਰ ਇਹ ਚੰਗੀ ਗੱਲ ਨਹੀਂ ਹੈਗੀ, ਬਹੁਤ ਮਾੜਾ ਕੰਮ ਕਰਦੀ ਪਈ ਹੈ ਸਰਕਾਰ। ਧੰਨਵਾਦ।